ਸਤਿ ਸ੍ਰੀ ਅਕਾਲ ਸਾਰਿਆਂ ਨੂੰ Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਮੈਂ ਆਨੰਦ ਕਰ ਰਿਹਾ ਹਾਂ। I am having fun. ਮੈਂ ਬੋਰ ਹੋ ਰਿਹਾ ਹਾਂ। I am getting bored. ਮੈਂ ਕੰਮ ਤੇ ਨਹੀਂ ਹਾਂ। I am not in the office or I am not at work. ਮੈਂ ਖਾਣਾ ਖਾ ਰਿਹਾ ਹਾਂ। I am having food or I am eating food. ਟੂਟੀ ਬੰਦ ਕਰ ਦਿਓ। Turn off the tap. Computer ਬੰਦ ਕਰ ਦਿਓ। Turn off the computer. ਦਿਲ ਤੇ ਨਾ ਲਾਵੋ। Don't take to the heart. ਉਹ ਰਸਤੇ ਵਿੱਚ ਹੈ। He is on the way. ਉਹ ਮੇਰੀ ਪ੍ਰਸ਼ੰਸਾ ਦੇ ਲਾਇਕ ਹੈ। He is praiseworthy. ਉਹ ਇੱਕ ਅੱਧੇ ਦਿਨ ਵਿੱਚ ਆਵੇਗਾ। He will come in a day or so. ਉਹ ਇੱਕ ਘੰਟੇ 'ਚ ਮਿਲਣ ਆਵੇਗਾ। He will meet you in an hour or so. Mission ਪੂਰਾ ਹੋਇਆ। Mission accomplished.